ਹਾਂਜੀ।
ਹਾਂਜੀ।
ਕਿਆ ਮਸਲਾ ਜੀ ਅੱਜ ਦਾ?
ਅੱਜ ਦਾ ਮਸਲਾ ਇਹ ਜਿਹੜੀ ਪ੍ਰਾਪਰਟੀ ਹੈ ਜੀ, ਜਿੱਥੇ ਤੁਸੀਂ ਬੈਠੇ ਹੋ, ਮੈਂ ਬੈਠਾ, ਔਰ ਇਹ ਪ੍ਰਾਪਰਟੀ ਮੇਰੇ ਨਾਂ ਤੇ ਹੈ, ਕਮੇਟੀ ਦੇ ਵਿੱਚ ਮੇਰੇ ਨਾਂ ਤੇ ਦਰਜ ਹੈ, ਕੋਰਟ ਦੇ ਵਿੱਚ ਇਹਦਾ ਕੇਸ ਚੱਲਦਾ ਹੈ, ਪੋਜੈਸ਼ਨ ਦਾ ਮੇਰਾ ਆਲਰੇਡੀ ਕੇਸ ਚੱਲ ਰਿਹਾ। ਇਸ ਦੇ ਉੱਪਰ ਅੱਜ ਕੁਝ ਬੰਦੇ ਧੱਕੇ ਨਾਲ, ਪੁਲਿਸ ਦੀ ਮਦਦ ਦੇ ਨਾਲ ਇੱਥੇ ਕਬਜ਼ਾ ਕਰਨਾ ਚਾਹੁੰਦੇ ਆ। ਜਿਹੜੀ ਇਹ ਪ੍ਰਾਪਰਟੀ ਹੈ, ਇਹ ਮੇਰੇ ਨਾਂ ਤੇ ਹੈ, ਮੈਂ ਪਰਚੇਜ ਕੀਤੀ ਹੋਈ ਹੈ, ਕੋਰਟ ਰਾਹੀਂ ਮੇਰੀ ਰਜਿਸਟਰੀ ਹੋਈ ਹੈ ਤੇ ਅੱਜ ਵੀ ਕੋਰਟ ਦੇ ਵਿੱਚ ਕੇਸ ਚੱਲਦਾ ਹੈ, ਪੋਜੈਸ਼ਨ ਦਾ ਕੇਸ ਚੱਲ ਰਿਹਾ। ਇਹ ਜਿਹੜੇ ਅੰਦਰ ਲੋਕ ਧੱਕੇ ਨਾਲ ਵੜ ਰਹੇ ਨੇ, ਆਲਰੇਡੀ ਕੋਰਟ ਦੇ ਵਿੱਚੋਂ ਹਾਰ ਚੁੱਕੇ ਹੋਏ ਨੇ। ਇਹਨਾਂ ਦਾ ਇੱਥੇ ਕੋਈ ਵੀ ਰਾਈਟ ਨਹੀਂ ਬਣਦਾ ਅੰਦਰ ਵੜਨ ਦਾ। ਇਹ ਆਪਣੀ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ, ਪੋਲੀਟੀਸ਼ੀਅਨਾਂ ਦੀ ਮਦਦ ਨਾਲ, ਧੱਕੇ ਦੇ ਨਾਲ ਇੱਥੇ ਕਬਜ਼ਾ ਕਰਨਾ ਚਾਹੁੰਦੇ ਆ, ਜਦ ਕਿ ਇਹ ਪ੍ਰਾਪਰਟੀ ਦੇ ਅਸੀਂ ਆਲਰੇਡੀ ਪੈਸੇ ਪੇਡ ਕੀਤੇ ਹੋਏ ਨੇ, ਕੋਰਟ ਦੇ ਰਾਹੀਂ ਸਾਡੀ ਰਜਿਸਟਰੀ ਹੋ ਚੁੱਕੀ ਹੋਈ ਹੈ ਔਰ ਆਲਰੇਡੀ ਸਾਡਾ ਉੱਥੇ ਇੱਕ ਕੇਸ ਚੱਲ ਰਿਹਾ, ਜਿਹੜਾ ਕਿ ਉਹ ਅਸੀਂ ਪੀਸਫੁਲ ਪੋਜੈਸ਼ਨ ਲੈਣਾ ਚਾਹੁੰਦੇ ਹਾਂ। ਉਹ ਥਰੂ ਆਫ ਕੋਰਟ ਜਿਹੜਾ ਮਾਨਯੋਗ ਅਦਾਲਤ ਸਾਨੂੰ ਫੈਸਲਾ ਦਊਗੀ, ਅਸੀਂ ਉਹਦੇ ਤੇ ਖੜੇ ਰਹਾਂਗੇ।
ਜਿਹੜਾ ਕਹਿੰਦੇ ਜੀ ਮੀਟਰ ਲਾਉਣ ਲੱਗਿਆ ਸੀ ਰੂਪਚੰਦ, ਜਿਹੜਾ ਪੁਰਾਣਾ ਪਾਸਟਰ।
ਜਿਹੜੇ ਮੀਟਰ ਬਿਜਲੀ ਬੋਰਡ ਲਾ ਰਿਹਾ ਹੈ, ਜੇਕਰ ਅਸੀਂ ਆਪਣੇ ਘਰਾਂ ਦੇ ਵਿੱਚ ਮੀਟਰ ਲਵਾਉਂਦੇ ਆ, ਉਹ ਮੀਟਰ ਬਿਜਲੀ ਬੋਰਡ ਸਾਡੇ ਕੋਲੋਂ ਆਪਣੀ ਮਾਲਕੀ ਮੰਗਦਾ, ਸਾਡੇ ਘਰ ਦੀ ਰਜਿਸਟਰੀ ਮੰਗਦਾ ਤੇ ਹਮੇਸ਼ਾ ਸਾਡੇ ਦੀ ਉੱਥੇ ਆਇਡੈਂਟੀਟੀ ਮੰਗੀ ਜਾਂਦੀ ਹੈ ਮੀਟਰ ਲਵਾਉਣ ਦੇ ਲਈ। ਇੱਥੇ ਜਿੰਨੇ ਮੀਟਰ ਲੱਗੇ ਹੋਏ ਨੇ, ਅਣਅਧਿਕਾਰਤ ਲੱਗੇ ਹੋਏ ਨੇ। ਬਿਜਲੀ ਬੋਰਡ ਨੂੰ ਚਾਹੀਦਾ ਇਹਨਾਂ ਮੀਟਰਾਂ ਦੀ ਸਮੀਖਿਆ ਕਰਕੇ ਇਹਨਾਂ ਨੂੰ ਕੱਟਿਆ ਜਾਵੇ। ਜੇਕਰ ਇਹਨਾਂ ਦਾ ਕੋਈ ਵੀ ਪੈਂਡਿੰਗ ਬਿੱਲ ਹੈ, ਇਹਨਾਂ ਤੋਂ ਲਿਆ ਜਾਵੇ। ਜੇਕਰ ਨਹੀਂ ਬਿੱਲ ਭਰਦੇ ਤਾਂ ਇਹ ਬਿਜਲੀ ਇੱਥੋਂ ਹਮੇਸ਼ਾ ਲਈ ਬੰਦ ਕੀਤੀ ਜਾਵੇ। ਇਹ ਇੱਥੇ ਮੇਰੇ ਨਾਂ ਤੇ ਹੀ ਮੀਟਰ ਲੱਗ ਸਕਦਾ ਹੈ। ਇਹਨਾਂ ਦੇ ਨਾਂ ਤੇ ਜੋ ਮੀਟਰ ਲੱਗ ਰਹੇ ਨੇ, ਉਹ ਅਣਅਧਿਕਾਰਤ ਨੇ।
ਕਿਆ ਤੁਹਾਡੇ ਨਾਂ ਤੇ ਇੱਥੇ ਬਿੱਲ ਮੀਟਰ ਲੱਗਿਆ ਹੋਇਆ ਕੋਈ?
ਇੱਥੇ ਪਾਸਟਰ ਜਿਹੜਾ ਹੈਗਾ ਰੂਪ ਚੰਦ ਬਿੱਟਾ, ਉਹ ਪਹਿਲਾਂ ਹੀ ਮੀਟਰ ਲੱਗੇ ਹੋਏ ਨੇ, ਉਹਦੇ ਵਿੱਚੋਂ ਹੀ ਕੋਈ ਸਬ ਮੀਟਰ ਲੈ ਰਿਹਾ ਹੋਣਾ, ਠੀਕ ਹੈ। ਉਹ ਆਪਣੇ ਵਰਤੋਂ ਲਈ ਕਰ ਰਿਹਾ, ਉਹਦੇ ਵਿੱਚ ਕੋਈ ਵੀ ਉਹ ਨਹੀਂ ਹੈਗਾ, ਪਰ ਕੁਝ ਲੋਕਾਂ ਨੇ ਉਹਦਾ ਇਸ਼ੂ ਬਣਾ ਕੇ ਉਹਨੂੰ ਪੁਲਿਸ ਦੇ ਵਿੱਚ ਫੜਾਤਾ। ਪੁਲਿਸ ਵਿੱਚ ਉਹਦੇ ਘਰ ਵਾਲੀ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ ਤੇ ਅੰਦਰ ਬਹੁਤ ਸਾਰੇ ਨਜਾਇਜ਼ ਬੰਦੇ ਇਕੱਠੇ ਹੋਏ ਹੋਏ ਆ, ਪੁਲਿਸ ਉਹਨਾਂ ਦੇ ਨਾਲ ਹੈ।
ਕਿਆ ਮਸਲਾ ਹੋਇਆ ਜੀ ਅੱਜ?
ਇਹ ਮਸਲਾ ਇਹ ਹੈ ਜੀ, ਉਰੇ ਅਸੀਂ ਪਾਸਟਰ ਨੂੰ, ਮੇਰੇ ਕੋਲ ਪਾਵਰ ਅਟਾਰਨੀ ਆ ਉਸ ਜਗ੍ਹਾ ਦੀ, UCNETA ਦੀ, ਤੇ ਮੇਰੇ ਕੋਲ ਪਾਵਰ ਅਟਾਰਨੀ ਤੇ ਉਰੇ ਪਾਸਟਰ ਜਿਹੜਾ ਅਸੀਂ ਲੈ ਕੇ ਆਏ ਸੀਗੇ ਤੇ ਉਰੇ ਰਹਿੰਦਾ ਸੀਗਾ ਉਹ, ਤੇ ਉਸ ਤੋਂ ਬਾਅਦ ਫਿਰ ਉਹ ਸਾਡੇ ਨਾਲ ਰਿਹਾ ਉਹ, ਫਿਰ ਉਹ ਜਗਤਾਰ ਸਿੰਘ ਨਾਲ ਰਲ ਗਿਆ ਜਿਹਨੇ ਚਰਚ ਦੀ ਰਜਿਸਟਰੀ ਕਰਾਈ ਹੋਈ ਆ। ਠੀਕ ਹੈ ਜੀ। ਇਸ ਟਾਈਮ ਦੇਖੋ ਉਹ ਬਾਹਰ ਖੜਾ, ਉਹਨੂੰ ਬਾਹਰ ਉਰੇ ਤੱਕ ਚਰਚ ਤੱਕ ਉਹਦਾ ਲੈਣਾ ਦੇਣਾ ਕੋਈ ਨਹੀਂ ਹੈ। ਜੇ ਉਹਦਾ ਬੰਦਾ ਹੈਗਾ, ਉਹ ਪਾਸਟਰ ਸੀਗਾ, ਤਾਂ ਹੀ ਉਹਨਾਂ ਦੇ ਉਹ ਮਤਲਬ ਮਦਦ ਚ ਆਏ ਆ ਸਾਰੇ ਜਣੇ। ਇਸ ਕਰਕੇ ਇਹਨੇ ਜਗਤਾਰ ਸਿੰਘ ਦੀ ਗੱਲਾਂ ਦੇ ਵਿੱਚ ਆ ਕੇ ਆਪਣੇ ਨਾਂ ਉੱਪਰ ਪਰਚਾ ਕਰਾਉਣ ਦੀ ਕੋਸ਼ਿਸ਼ ਕਰੀ, ਮਤਲਬ ਮੀਟਰ ਲਵਾਉਣ ਦੀ ਕੋਸ਼ਿਸ਼ ਕਰੀ।
ਇਹਨੇ ਜਦੋਂ ਮੀਟਰ ਲਵਾਇਆ ਜਾਲੀ ਕਾਗਜ਼ ਕਰਕੇ, ਉਹ ਮੇਰੇ ਕੋਲ ਪਾਵਰ ਅਟਾਰਨੀ ਦੀ, ਮੈਂ ਫਟਾਫਟ ਉਹਦਾ ਬੰਦੋਬਸਤ ਕੀਤਾ, ਰੋਕਿਆ ਤੇ ਫਿਰ ਮੈਂ ਡੀਐਸਪੀ ਸਾਹਿਬ ਕੋਲ ਜਾ ਕੇ ਐਪਲੀਕੇਸ਼ਨ ਦੇ ਕੇ, ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਫਿਰ ਮੈਂ ਇਹਦੇ 'ਤੇ ਪਰਚਾ ਦਰਜ ਕਰਾਇਆ।
ਤੇ ਜਗਤਾਰ ਸਿੰਘ ਦਾ ਕਹਿਣਾ ਵੀ ਰਜਿਸਟਰੀ ਸਾਡੇ ਨੂੰ ਆ।
ਦੇਖੋ, ਰਜਿਸਟਰੀ ਉਹਦੇ ਨਾਂ ਹੈਗੀ ਆ, ਚਰਚ ਆ ਇਹ। ਉਹਨਾਂ ਨੇ ਵਿੱਚ ਚਰਚ ਦੇ ਵਿੱਚ ਇਹ ਨਹੀਂ ਲਿਖਾਇਆ ਵੀ ਉਹਦੇ ਚਰਚ ਆ ਇਹ, ਉਹਦੇ ਵਿੱਚ ਇਹੀ ਹੋਈ ਆ ਵੀ ਇਹ ਵੀ ਜਗ੍ਹਾ ਪਈ ਆ ਇਹ।
ਖਾਲੀ ਜਗ੍ਹਾ ਹੈ।
ਉਹਦੀ ਜਿੰਨੇ ਵੀ ਉਹਨੇ ਰਜਿਸਟਰੀ ਕਰਾਈ ਹੋਈ, ਉਹਦੇ ਵਿੱਚ ਚਰਚ ਹੈ ਉਹ ਨਹੀਂ। ਇਹ ਘੱਟੋ ਘੱਟ 100 ਸਾਲ ਦੀ ਪੁਰਾਣੀ ਚਰਚ ਆ, ਰੋਪੜ ਦੇ ਵਿੱਚ ਦਰਜ ਹੋਈ ਹੋਈ ਆ ਇਹ ਤਹਿਸੀਲਦਾਰ ਦੇ, ਖਸਰਾ ਨੰਬਰ 96 ਆ।
ਖਸਰਾ ਨੰਬਰ 96 ਦਾ ਹੈ।
ਇਹ ਬਿਲਕੁਲ ਇਸ ਬੰਦੇ ਨੇ ਜਾਲੀ ਕੰਮ ਕਰਿਆ, ਕਿਸੇ ਨੂੰ ਦੱਸਿਆ ਨਹੀਂ ਇਹਨੇ, ਆਪਣੇ ਲੋਕਾਂ ਨੂੰ ਵੀ ਨਹੀਂ ਦੱਸਿਆ ਹੈਗਾ। ਇਸ ਕਰਕੇ ਇਹ ਚਰਚ ਜਿਹੜੀ ਵੇਚਣ ਦੇ ਚੱਕਰ ਦੇ ਵਿੱਚ ਸੀਗਾ ਵੀ ਮੀਟਰ ਉਹਨਾਂ ਦੇ ਨਾਂ ਹੋ ਜਾਊਗਾ, ਜਿਹੜਾ ਕੇਸ ਚੱਲਦਾ ਉਹ ਮੈਨੂੰ ਕੇਸ ਲੜਨ ਵਾਸਤੇ ਇਹ ਪਾਰਟੀ ਨੂੰ ਸੌਖਾ ਹੋ ਜਾਊਗਾ।
ਤੇ ਪਾਸਟਰ ਕੌਣ ਸੀ, ਕਿੱਥੇ ਦਾ ਸੀ?
ਇਹ ਪਾਸਟਰ ਰੂਪਚੰਦ, ਰੂਪਚੰਦ ਬੇਟਾ ਜੀ।
ਪਾਸਟਰ ਆਪਣਾ ਰੂਪਚੰਦ ਬਿੱਟਾ ਦਾ ਜੀ।
ਇਹ ਮੈਡਮ ਦਾ ਕਹਿਣਾ ਵੀ ਮੈਨੂੰ ਹੱਥੋਂ ਪਾਈ ਹੋਇਆ ਜਾਂ।
ਕਿਸੇ ਨੇ ਕੋਈ ਹੱਥੋਂ ਪਾਈ ਨਹੀਂ ਕਰੀ, ਤੁਹਾਡੇ ਸਾਹਮਣੇ ਆ, ਦੇਖੋ ਖੜੇ ਆ
ਕਿਸੇ ਨੇ ਹੱਥੋਂ ਪਾਈ ਨਹੀਂ ਕਰੀ, ਕੁਛ ਨਹੀਂ ਕਰਿਆ ਹੈਗਾ। ਇਹ ਬੋਲਦੀਆਂ ਇਹ ਇਹਨਾਂ ਨੇ ਪਹਿਲਾਂ ਆਪਣਾ ਇੱਕ ਚਾਚੇ ਪਰ ਪਰਚਾ ਦਰਜ ਕਰਾਇਆ ਸੀਗਾ, ਉਹ ਜਦ ਵੀ ਇਹਨੇ ਕਹਤੇ ਮੇਰੇ ਕੱਪੜੇ ਪਾੜਤੇ, ਮੇਰੇ ਐਂ ਕਰਤਾ ਸੀਗਾ।
ਵੀ ਮੇਰੇ ਕੱਪੜੇ ਪਾੜਤੇ।
ਹਾਂਜੀ, ਇਹ ਬਿਲਕੁਲ ਝੂਠ ਬੋਲਦੇ ਆ। ਦੇਖੋ, ਸਾਰੇ ਲੋਕ ਸਾਡੇ ਨਾਲ ਆ, ਠੀਕ ਆ ਜੀ। ਇਹ ਬੰਦੇ ਥੋੜ੍ਹੇ ਜਿਹੇ ਇਹਨਾਂ ਨਾਲ ਮਿਲੇ ਹੋਏ ਆ, ਇਸ ਕਰਕੇ ਇਹਨਾਂ ਨੇ ਸਾਰਾ ਕੰਮ ਕੀਤਾ।
ਇਹਦੇ ਵਿੱਚ ਹੀ ਡੀਐਸਪੀ ਸਾਹਿਬ ਨੇ ਇਨਕੁਆਇਰੀ ਕੀਤੀ ਇੱਕ, ਤੇ ਜੋ ਇੱਥੇ ਚਰਚ ਦੇ ਵਿੱਚ ਪਹਿਲਾਂ ਸੇਵਾ ਕਰਦਾ ਸੀ ਰੂਪਚੰਦ ਬਿੱਟਾ, ਉਹਨਾਂ ਨੇ ਆਪਣੇ ਨਾਮ ਤੇ ਚਰਚ ਦੇ ਵਿੱਚ ਬਿਜਲੀ ਦਾ ਮੀਟਰ ਲਗਵਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ ਵਿੱਚ ਡੀਐਸਪੀ ਸਾਹਿਬ ਨੇ ਇਨਕੁਆਇਰੀ ਕੀਤੀ, ਜੋ ਆਫਟਰ ਡੀਏ ਲੀਗਲ ਦੀ ਓਪੀਨੀਅਨ ਤੋਂ ਬਾਅਦ ਪਰਚਾ ਦਰਜ ਹੋਇਆ ਤੇ ਜਿਹਦੇ ਵਿੱਚ ਅੱਜ ਅਸੀਂ ਰੂਪਚੰਦ ਬਿੱਟਾ ਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹਨੂੰ ਅਰੈਸਟ ਕੀਤਾ ਤੇ ਹੁਣ ਉਹਦੀ ਤਫਤੀਸ਼ ਡੂੰਘਾਈ ਨਾਲ ਕਰਾਂਗੇ। ਜੇ ਅਗਰ ਕੋਈ ਬੰਦਾ ਹੋਰ ਕਿਸੇ ਦੀ ਮਿਲੀ ਭੁਗਤ ਹੋਈ ਤੇ ਉਹਨੂੰ ਵੀ ਮੁਕੱਦਮੇ 'ਚ ਨਾਮਜ਼ਦ ਕੀਤਾ ਜਾਵੇਗਾ।
ਮਾਮਲਾ ਕੋਰਟ ਵਿੱਚ ਵੀ ਹੈ ਜੀ?
ਉਹ ਹਾਲੇ ਤਫਤੀਸ਼ ਦਾ ਪਾਰਟ ਹੀ ਦੇਖਦੇ ਹਾਂ ਤੇ ਕਿਉਂਕਿ ਆਫਟਰ ਇਨਕੁਆਇਰੀ ਪਰਚਾ ਦਰਜ ਹੋਇਆ ਤੇ ਡੀਏ ਲੀਗਲ ਦੀ ਓਪੀਨੀਅਨ ਤੇ ਮੁਕੱਦਮਾ ਨੰਬਰ 115 ਹੈ, 26/12/2024।
ਤੇ ਰੂਪਚੰਦ ਦੀ ਵਾਈਫ ਹੈ ਜਿਹੜੀ ਜੀ, ਉਹ ਕੋਈ ਇਲਜ਼ਾਮ ਲਾ ਰਹੀ ਜੀ ਮੇਰੇ ਨਾਲ ਧੱਕਾ ਹੋਇਆ ਜੀ।
ਉਸ ਸੰਬੰਧ ਵਿੱਚ ਅਸੀਂ ਪੜਤਾਲ ਕਰਨ ਵਾਸਤੇ ਆਏ ਜੀ।
ਅੱਛਾ ਜੀ।